ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਭਾਜਪਾ ਦੇ ਸੀਨੀਅਰ ਆਗੂ ਨੇ, ਪੂਰਾ ਇਹਨਾਂ ਦਾ ਵੀ ਡੰਕਾ ਵੱਜਦਾ, ਪ੍ਰੀਤਪਾਲ ਬਲੀਵਾਲ ਸਾਹਿਬ, ਕਿਵੇਂ ਦੇਖਦੇ ਹੋ ਹੁਣ ਤੱਕ ਦੇ ਜੋ ਰਿਜ਼ਲਟ ਆ ਰਹੇ ਨੇ?
ਜੰਗ ਜਾਰੀ ਹੈ ਜੀ।
ਜੀ।
ਸਰਕਾਰ ਨੂੰ ਮਾਤ ਪਾਈ ਹੋਈ ਹੈ, ਟੈਨਸ਼ਨ ਚ ਪਈ ਹੈ ਸਰਕਾਰ।
ਜੀ।
ਅਜੇ ਵੀਹ ਦਿਨਾਂ ਵੀਹ ਦਿਨ ਸਾਨੂੰ ਮਿਲੇ ਸੀ ਇਲੈਕਸ਼ਨ ਲੜਨ ਦੇ ਲਈ ਤੇ ਸਾਡੇ ਕੈਂਡੀਡੇਟ ਨੇ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ, ਕਿਤੇ ਅੱਗੇ ਹੋ ਰਿਹਾ, ਕਿਤੇ ਪਿੱਛੇ ਹੋ ਰਿਹਾ, ਪਰ ਇੱਕ ਵਧੀਆ ਮੁਕਾਬਲਾ ਸਰਕਾਰ ਨੂੰ ਦੇ ਰਿਹਾ।
ਹੂੰ ਜੀ।
ਤੇ ਇਹ India ਦਾ ਇਲੈਕਸ਼ਨ ਕਲੀਅਰ ਕੱਟ ਹੈ ਕਿ ਸਰਕਾਰ ਜਿਹੜੀ ਤੀਹ ਹਜ਼ਾਰ ਪੈਂਤੀ ਹਜ਼ਾਰ ਤੇ ਜਿੱਤਦੀ ਹੁੰਦੀ ਸੀ, ਉਹ ਇਹ ਚੌਂਤੀ ਪੈਂਤੀ ਸੌ ਦੇ ਵੋਟ ਮਾਰਜਨ ਦੇ ਉੱਪਰ ਹੀ ਹਿੱਲੀ ਜੀ ਫਿਰਦੀ ਹੈ।
ਹੂੰ ਹੂੰ ਜੀ।
ਤੇ ਮੈਨੂੰ ਉਮੀਦ ਹੈ ਕਿ ਲੋਕ ਸਿਆਣੇ ਹੋ ਗਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਤਾਈ ਦੀ ਇਲੈਕਸ਼ਨ ਆ, ਉਹ 'ਚ ਬਿਲਕੁਲ ਮੂੰਹ ਤੇ ਮੂੰਹ ਡਿੱਗੂਗੀ ਤੇ ਹਜ਼ਾਰਾਂ ਵੋਟਾਂ ਨਾਲ ਹਾਰਦੀ ਹੋਈ ਸੀ।
ਹੂੰ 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 ਯਾਨੀ ਖੁਸ਼ੀ ਆ ਤੁਹਾਨੂੰ, ਕਿਉਂਕਿ ਤੁਹਾ- ਤੁਹਾਡੇ ਜਿਹੜੇ ਤੁਸੀਂ ਵੀ ਆਪ ਤੁਹਾਡੇ ਕਈ ਲੀਡਰ ਮੈਂ ਕਹਿੰਦੇ ਹੋਏ ਪ੍ਰੈਸ ਕਾਨਫਰੰਸ 'ਚ ਵੀ ਸੁਣੇ ਮੇਰੇ ਜਦੋਂ ਗੱਲਬਾਤ ਹੁੰਦੀ ਸੀ ਤਾਂ ਵੀ ਕਿ ਅਸੀਂ ਬੂਥ ਲੈਵਲ ਤੇ ਕੰਮ ਕਰ ਰਹੇ ਹਾਂ, ਤੇ ਉਹ ਬੂਥ ਲੈਵਲ ਦਾ ਅੱਜ ਮੈਨੂੰ ਅਸਰ ਸ਼ਾਇਦ ਕਹਿ ਸਕਦਾ ਕਿ ਦਿਖ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਵੋਟ ਫੀਸਦੀ ਤੇ ਵੱਧਦਾ ਹੋਇਆ ਦਿਖ ਰਿਹਾ।
ਨਹੀਂ ਦੇਖੋ, ਵੋਟ ਫੀਸਦੀ ਵੋਟ ਹੀ ਬਹੁਤ ਘੱਟ ਪੋਲ ਹੋਈ ਹੈ, ਸਭ ਤੋਂ ਵੱਡੀ ਤਾਂ ਗੱਲ ਇਹ ਹੈ।
ਹਾਂ, ਇਕਵੰਜਾ ਇਕਵੰਜਾ ਕੁਛ।
ਉਸ ਇਕਵੰਜਾ ਪਰਸੈਂਟ ਵੋਟ, ਸਿਰਫ ਨੱਬੇ ਹਜ਼ਾਰ ਵੋਟ ਪੋਲ ਹੋਈ ਆ।
ਜੀ।
ਠੀਕ ਹੈ, ਤੇ ਕਈ ਲੋਕ ਵੋਟ ਪਾਉਣ ਵੀ ਨਹੀਂ ਗਏ, ਕੋਈ ਡਰ ਦਾ ਮਾਹੌਲ ਵੀ ਸੀ।
ਹੂੰ
ਸਰਕਾਰ ਨੇ ਹਰੇਕ ਘਰ ਦੇ ਮਗਰ ਬੰਦੇ ਲਾਏ ਹੋਏ ਸੀਗੇ, ਸਾਰੇ ਮੰਤਰੀ ਇੱਥੇ ਸੀ, ਮੁੱਖ ਮੰਤਰੀ ਦਾ ਪਰਿਵਾਰ ਇੱਥੇ ਸੀ, Delhi ਵਾਲੇ ਸਾਰੇ ਇੱਥੇ ਸੀ, ਮੈਨ ਟੂ ਮੈਨ ਮਾਰਕਿੰਗ ਕਰ ਰਹੇ ਸੀ।
ਹੂੰ ਹੂੰ
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ ਕਿ ਅਸੀਂ ਵੋਟ ਪਾਉਣ ਜਾਈਏ ਸਾਡਾ ਨੁਕਸਾਨ ਨਾ ਕਰ ਦੇਣ।
ਹੂੰ
ਬਿਜ਼ਨਸ ਕਮਿਊਨਿਟੀ ਰਹਿੰਦੀ ਹੈ ਇਸ ਦੇ ਵਿੱਚ, ਤਾਂ ਘੱਟ ਨਿਕਲੇ, ਪਰ ਜਿੰਨੇ ਨਿਕਲੇ ਹੁਣ ਤੱਕ ਜਿਵੇਂ ਤੇਰਾਂ ਸਾਢੇ ਬਾਰਾਂ ਹਜ਼ਾਰ ਦੇ ਆਸ-ਪਾਸ ਬੀਜੇਪੀ ਨੂੰ ਵੋਟ ਮਿਲ ਚੁੱਕੀ ਹੈ।
ਹੂੰ
ਤੇ ਮੁਕਾਬਲਾ ਕੜਾ ਚੱਲਦਾ ਪਿਆ, ਕਿਉਂਕਿ ਸਰਕਾਰ ਦਾ ਵੀ ਕੋਈ ਵੱਧ ਮਾਰਜਨ ਨਹੀਂ ਹੈਗਾ ਹਜੇ ਤੱਕ।
ਹੂੰ
ਪਰ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵਧੀਆ ਪ੍ਰਦਰਸ਼ਨ ਕਰਦੇ ਹੋਏ ਅੱਗੇ ਜਾਵਾਂਗੇ।
ਹੂੰ ਤੇ ਹੁਣ ਜੋ ਚੀਜ਼ਾਂ ਨਿਕਲ ਕੇ ਚਰਚਾ ਦੇ ਵਿੱਚ ਚੱਲ ਰਹੀਆਂ ਨੇ, ਤੇ ਤੁਸੀਂ ਕਿਵੇਂ ਦੇਖਦੇ ਹੋ? ਜੇਕਰ ਇੱਕ ਬੜਾ ਸਵਾਲ ਆ ਕਿ ਵੈਸੇ ਭਾਜਪਾ ਵਾਲੇ ਤਾਂ ਹਮੇਸ਼ਾ ਮਨਾ ਹੀ ਕਰਦੇ ਨੇ, ਪਰ ਜਿਸ ਤਰੀਕੇ ਨਾਲ ਅਕਾਲੀ ਦਲ ਵਾਲਿਆਂ ਦੀ ਸਥਿਤੀ ਆ, ਉਸ ਨੂੰ ਕਿਵੇਂ ਦੇਖਦੇ ਹੋ ਕਿ ਸਤਾਈ ਦੇ ਵਿੱਚ ਕੀ ਹਾਲ ਹੋਏਗਾ?
ਦੇਖੋ, ਸਤਾਈ ਦੇ ਵਿੱਚ ਕੀ ਆ, ਅਕਾਲੀ ਦਲ ਆਪ ਹੀ ਇਲੈਕਸ਼ਨ ਲੜਦਾ ਪਿਆ, ਬਿਆਲੀ ਸੌ ਦੇ ਆਸ-ਪਾਸ ਵੋਟ ਪਈ ਆ ਅਜੇ ਤੱਕ ਅਕਾਲੀ ਦਲ ਨੂੰ।
ਹੂੰ ਹੂੰ ਹੂੰ
ਅਕਾਲੀ ਦਲ is nowhere, ਠੀਕ ਹੈ ਨਾ? ਤੇ ਇਸ ਕਰਕੇ ਅਕਾਲੀ ਦਲ ਨਾਲ ਕੋਈ ਉਹਨਾਂ ਦੇ ਲੀਡਰ ਚਾਹੁੰਦੇ ਆ ਕਿ ਸਾਡਾ ਗਠਬੰਧਨ ਹੋ ਜਾਏ ਤੇ ਉਹਨਾਂ ਦੀ ਕੋਈ ਸੀਟਾਂ ਆ ਜਾਣ, ਬਟ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਕੱਲਿਆਂ ਲੜਨ ਦਾ ਮੂਡ ਬਣਾ ਲਿਆ ਹੋਇਆ।
ਹੂੰ
ਇਸੇ ਕਰਕੇ ਸਾਰੀਆਂ ਇਲੈਕਸ਼ਨਾਂ ਅਸੀਂ ਇਕੱਲਿਆਂ ਲੜਦੇ ਆ ਰਹੇ ਹਾਂ ਤੇ ਵਧੀਆ ਪਰਫਾਰਮ ਕਰਦੇ ਆ ਰਹੇ ਹਾਂ।
ਹੂੰ
ਤੇ ਸਤਾਈ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਬੀਜੇਪੀ ਦੀ ਹੋਊ।
ਜੀ। ਚਲੋ, ਪ੍ਰੀਤਪਾਲ ਬਲੀਵਾਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।